ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Khetan de Raje YouTube channel ਤੇ ਅੱਜ ਆਪਾਂ ਆਪਣੇ ਸਾਰੇ ਝੋਨੇ ਉੱਪਰ last ਸਪਰੇਅ ਕਰ ਰਹੇ ਹਾਂ। ਇਹ ਸਪਰੇਅ ਹੁਣ ਆਪਾਂ ਝੋਨਾ ਆਪਣਾ ਜਿਹੜਾ ਹੈਗਾ ਉਹ ਮਹੀਨਾ ਕੁ ਹੋਰ ਲਊਗਾ। ਤੁਸੀਂ ਦੇਖ ਸਕਦੇ ਹੋ ਕਿ ਮੁੰਜਰਾਂ ਜਿਹੜਾ ਹੈਗਾ ਉਹ ਸੱਟ ਗਿਆ ਤਕਰੀਬਨ ਤੇ ਬਹੁਤ ਸੋਹਣੀ ਕੁਆਲਿਟੀ ਹੈਗੀ ਹੈ ਝੋਨੇ ਦੀ, ਬਿਲਕੁਲ ਨਾ ਕੋਈ ਪੱਤਾ ਲਪੇਟ ਦਾ ਅਟੈਕ ਹੈ, ਨਾ ਕੋਈ ਗੋਭ ਦੀ ਸੁੰਡੀ ਦਾ ਅਟੈਕ ਹੈ। ਬਹੁਤ ਸੋਹਣਾ ਝੋਨਾ ਆਪਣਾ ਖੜ੍ਹਾ ਹੈ। ਤੇ ਇਹਦੇ ਵਿੱਚ ਅੱਜ ਆਪਾਂ ਕਰ ਰਹੇ ਹੈਗੇ ਹਾਂ ਕੋਰਟੇਵਾ ਕੰਪਨੀ ਦੀ ਪੈਕਸਾਲੋਨ। ਇਹ ਆਪਾਂ ਤੇਲੇ ਤੋਂ ਕਰ ਰਹੇ ਹਾਂ। ਇਹਦਾ ਤੇਲੇ ਉੱਤੇ 30 ਦਿਨ ਤੋਂ ਲੈ ਕੇ 40-45 ਦਿਨ ਤੱਕ ਰਿਜ਼ਲਟ ਹੈਗਾ ਵੀ ਕੰਪਨੀ ਕਲੇਮ ਕਰਦੀ ਹੈ ਵੀ ਇਹ ਕਰਨ ਤੋਂ ਬਾਅਦ ਤੇਲਾ ਤੁਹਾਡੇ ਖੇਤ ਦੇ ਵਿੱਚ ਆਉਂਦਾ ਹੀ ਨਹੀਂ। ਝੋਨਾ ਆਪਣਾ ਮਹੀਨਾ ਲੈ ਜਾਊਗਾ ਤੇ ਕਈ ਵਾਰੀ ਬਾਅਦ 'ਚ ਤੇਲੇ ਦਾ ਅਟੈਕ ਆ ਜਾਂਦਾ, ਉਹਦੇ ਕਰਕੇ ਸਮੱਸਿਆ ਹੋ ਜਾਂਦੀ ਹੈ। ਇਸ ਲਈ ਆਪਾਂ ਜਿਹੜੀ ਹੈਗੀ ਇਹ ਪੈਕਸਾਲੋਨ ਕਰ ਰਹੇ ਹਾਂ ਤੇਲੇ ਵਾਸਤੇ। ਤੇ ਆਪਾਂ ਜਿਹੜਾ ਇਹ 'ਚ ਫੰਗੀਸਾਈਡ ਪਾਇਆ ਹੈਗਾ, ਉਹ ਆਪਾਂ ਪਾ ਰਹੇ ਹੈਗੇ ਆ ਬਾਇਰ ਦਾ ਨਟੀਵੋ। ਇਹ ਤਕਰੀਬਨ ਹਰ ਪ੍ਰਕਾਰ ਦੇ ਬਲਾਸਟ 'ਤੇ ਕੰਮ ਕਰਦਾ ਤੇ ਹੋਰ ਵੀ ਸਾਰੀਆਂ ਫੰਗਸਾਂ ਨੂੰ ਕੰਟਰੋਲ ਕਰਦਾ। ਬਹੁਤ ਟੌਪ ਕੁਆਲਿਟੀ ਦਾ ਜਿਹੜਾ ਹੈ ਫੰਗੀਸਾਈਡ ਹੈ। ਤਾਂ ਇਹ ਆਪਾਂ 120 ਗ੍ਰਾਮ ਇਹਦੀ ਕਿੱਲੇ ਦੀ ਡੋਜ਼ ਹੈ, ਇਹ ਪਾ ਰਹੇ ਹਾਂ, ਨਾਲ ਪੈਕਸਾਲੋਨ ਪਾ ਰਹੇ ਹਾਂ। ਤੇ ਅਖੀਰ ਦੇ ਉੱਤੇ ਆਪਾਂ ਜਿਹੜੀ ਝੋਨੇ ਨੂੰ ਤਾਕਤ ਵਾਸਤੇ ਜਿਹੜੀ ਸਪਰੇਅ ਕਰ ਰਹੇ ਹੈਗੇ ਆ, ਉਹ ਹੈਗੀ ਆ ICL ਦੀ ਫਰੂਟ NPK। ਇਹ 12-5-27 ਤੇ ਇਹਦੇ ਵਿੱਚ ਕੈਲਸ਼ੀਅਮ ਹੁੰਦਾ। ICL ਦਾ ਇਹ ਜਿਹੜਾ ਇਹ NPK ਹੈਗਾ, ਇਹ ਇਸ ਟਾਈਮ ਇੰਡੀਆ ਦੇ ਵਿੱਚ ਜਿਹੜੇ ਵਿਕ ਰਹੇ NPK ਸਭ ਤੋਂ ਨੰਬਰ 1 NPK ਹੈ। ਜੇ ਦੂਜੇ NPK ਦਾ ਰਿਜ਼ਲਟ 100 ਘੰਟੇ ਦਾ, ਤਾਂ ਇਹਦਾ 21 ਦਿਨ ਦਾ ਆਪਣੀ ਫਸਲ ਦੇ ਉੱਤੇ ਰਿਜ਼ਲਟ ਰਹਿੰਦਾ। ਇਹਦੇ ਵਿੱਚ ਹੀ ਸਟਿੱਕਰ ਹੁੰਦਾ, ਆਪਾਂ ਨੂੰ ਸਟਿੱਕਰ ਵੱਖਰਾ ਪਾਉਣ ਦੀ ਲੋੜ ਨਹੀਂ। ਤੇ ਇਹਦੇ ਨਾਲ ਜਿੱਥੇ ਆਪਾਂ ਸਪਰੇਅ ਕਰਦੇ ਹਾਂ, ਜੇ NPK ਨਾਲ ਪਾ ਲਈਏ ਤਾਂ ਜਿਹੜੀ ਦੂਸਰੀ ਦਵਾਈ ਆ ਉਹਦਾ ਅਸਰ ਘੱਟ ਜਾਂਦਾ, ਪਰ ਇਹ NPK ਇਹੋ ਜਿਹਾ ਵੀ ਇਹ ਦੂਸਰੀ ਦਵਾਈ ਦਾ ਅਸਰ ਵੀ ਵਧਾ ਦਿੰਦਾ, ਕਿਉਂਕਿ ਇਹਦੇ ਵਿੱਚ ਸਟਿੱਕਰ ਵੀ ਹੁੰਦਾ। ਇਹ ਸਾਰੀਆਂ ਸਪਰੇਆਂ ਤਿੰਨੇ ਆਪਾਂ ਜਿਹੜੀਆਂ ਹੈਗੀਆਂ ਅੱਜ ਕਰ ਰਹੇ ਹਾਂ, ਨਟੀਵੋ, ਪੈਕਸਾਲੋਨ ਤੇ ਆਹ ICL ਦਾ NPK। ਹੁਣ ਆਪਣਾ ਝੋਨਾ ਮਹੀਨਾ ਕੁ ਲਊਗਾ, ਮਹੀਨੇ ਬਾਅਦ ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ, ਉਸ ਤੋਂ ਬਾਅਦ ਆਪਾਂ ਵੱਢ ਲਾਂਗੇ। ਤਾਂ ਹੁਣ ਆਪਾਂ ਨੂੰ ਮਹੀਨਾ ਬੇਫਿਕਰੀ ਹੋ ਜਾਣੀ ਹੈ ਵੀ ਕੰਟਰੋਲ ਆਪਾਂ ਨੂੰ, ਕਿਉਂਕਿ ਆਪਾਂ ਸਾਰੇ ਟੌਪ ਦੇ ਫੰਗੀਸਾਈਡ ਤੇ ਟੌਪ ਦਾ ਜਿਹੜਾ ਤੇਲੇ ਵਾਲੀ ਦਵਾਈ ਕਰਤੀ, ਤਾਂ ਹੁਣ ਆਪਾਂ ਨੂੰ ਵੇਖਣ ਦੀ ਲੋੜ ਨਹੀਂ। ਇਹ ਮੈਂ ਕਰ ਰਿਹਾ ਇਹ ਸਪਰੇਆਂ, ਤੁਸੀਂ ਕਿਹੜੀਆਂ ਕਰ ਰਹੇ ਹੋ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਮਿਹਰਬਾਨੀ।